ਟਰੈਕਟਰ ਆ ਜੀ, ਬਾਕੀ ਹੋਰ ਵੀ ਟਰੈਕਟਰ ਖੜੇ ਉਰੇ। ਪਹੁੰਚੇ ਵੇ ਆਪਾਂ ਸਵੇਰੇ ਆਏ ਦੇ ਘਰਾਂ ਤੇ ਸੱਤ ਵਜੇ। ਤੜਕੇ ਤੱਕ ਆਊ ਨੰਬਰ, ਮੈਂ ਕਿਹਾ ਤੜਕੇ ਤੱਕ ਨੰਬਰ ਆਊਗਾ ਜੇ ਆਇਆ ਆਪਣਾ।
ਨੰਬਰ ਆਹੋ, ਕਿੰਨਾ ਨੰਬਰ ਆ ਤੁਹਾਡਾ?
ਸਾਡਾ ਸਤਵੰਜਾ ਸੌ ਦਸ ਹੈ ਮੇਰੇ ਖਿਆਲ ਨਾਲ।
ਛਪੰਜਾ ਸੌ ਦਸ ਹੋਣਾ।
ਹਾਂ, ਛਪੰਜਾ ਸੌ ਹੈਂ।
ਆਹ
ਸਾਡਾ ਤਾਂ ਗੰਨਾ ਵੀ ਅਠਾਰਾਂ ਬਣ ਗਿਆ,
ਹਾਂ, ਸਾਡੇ ਗੰਨੇ ਦਾ ਪਚਾਨਵੇਂ ਦਾ ਅਠਾਰਾਂ ਹੀ ਬਣ ਗਿਆ ਜੀ।
ਪਚਾਨਵੇਂ ਦਾ ਅਠਾਰਾਂ ਹੀ ਬਣ ਗਿਆ।
ਆਹੋ,
ਘੜੇ ਵੇ ਨੂੰ ਜ਼ਿਆਦਾ ਟਾਈਮ ਹੋ ਗਿਆ ਘੜੇ ਨੂੰ, ਮੀਂਹ ਤੇ ਪਹਿਲਾਂ ਦਾ ਘੜਿਆ ਵਾ ਸੀ।
ਥੋੜੇ ਜ਼ਿਆਦਾ ਸੱਤ ਦਿਨ ਹੋ ਸੱਤ ਦਿਨ ਹੋ ਗਏ ਜੀ ਘੜੇ ਨੂੰ।
ਹੈਂ,
ਚਾਹ ਪੀ ਲੈ, ਪੀ ਲਈ
ਆਹੋ, ਐਂ ਤਾਂ ਵਜਨੇ ਥੋੜਾ ਜਿਹਾ ਘੱਟ।
ਦੋ ਸਿਆਲੇ ਵਾਂਗੂ
ਲੈ ਭਾਈ,
ਨਾ ਨਾ, ਵਜਨ ਕਾਹਨੂੰ ਘਟਦਾ, ਦੇਖ ਲਿਆ ਸੀ।
ਅਸੀਂ ਵੀ ਲੈ ਕੇ ਆਏ ਆ। ਹੈਂ
ਲੋਡ ਕਰਕੇ ਖੜਾ ਦਿਆ ਦਾ ਲੱਦ ਦਾ।
ਫੁੱਲ ਧੁੱਪਾਂ ਵੀ ਚੜ੍ਹ ਗਈ ਸਵੇਰੋਂ ਤਾਂ ਬਾਈ, ਐਂ ਲੱਗਦਾ ਵੀ ਧੁੰਦ ਪਊਗੀ ਪੂਰੀ। ਚਾਹ ਪੀਓ, ਆਪਾਂ ਵੀ ਕਦੇ ਕਦੇ YouTube 'ਤੇ ਪਾ ਲੈਂਦੇ ਵੀਡੀਓ।
ਠੀਕ ਹੈ।
ਚੈਨਲ ਬਣਾਇਆ ਵਾ ਮੈਂ ਵੀ, ਬਲੌਗ ਬਣਾਇਆ ਵਾ।
ਅੱਛਾ, ਬਲੌਗਰ।
ਜਦ ਊਂ ਜੱਟ ਗੱਲ ਕਰਦੇ, ਆਪਾਂ ਵੀ ਆਪਣੇ ਕੋਈ ਮਨ ਦੀ ਗੱਲ ਕਰ ਲੈਂਦੇ, ਦੁਨੀਆ ਕਰਦੀ।
ਨਾ ਠੀਕ ਹੈ।
ਹੁਣ ਆਪਾਂ ਲੱਗੇ ਜੀ ਚਾਹ ਪੀਣ, ਭਟੂਰੇ ਦੱਬ ਲਈਏ, ਭਟੂਰੇ ਹੇਠਾਂ ਨੂੰ ਕਰ ਲਈਏ,
ਹੂੰ।
ਠੀਕ ਨੀ?
ਠੰਡਾ ਪਾਣੀ ਪੀਤਾ ਵਾ ਨਾ ਉੱਪਰ ਹੀ।
ਹਾਂ, ਠੰਡਾ ਪਾਣੀ ਪਿਆ। ਮੈਂ ਕਹਿੰਦਾ ਜੇ ਉਰੇ ਸਲਾਣੇ ਵਾਲਾ ਸਿਸਟਮ ਹੋ ਜਾਵੇ ਵਧੀਆ, ਬੰਦਾ ਦੋ ਘੜੀ ਨਾ ਆਰਾਮ ਵੀ ਕਰ ਲਵੇ ਉਰੇ।
ਹੂੰ।
ਜੇ ਸਿਸਟਮ ਹੋ ਜਾਵੇ
ਗੱਲ ਤਾਂ ਸਹੀ ਹੈ।
ਫਿਰ ਬੰਦੇ ਨੂੰ ਐਂ ਹੋ ਜਾਂਦਾ। ਲਓ ਭਾਈ, ਤੁਸੀਂ ਵੀ ਪੀਓ ਚਾਹ, ਅਸੀਂ ਵੀ ਲੱਗੇ ਚਾਹ ਪੀਣ। ਆ ਜਾ, ਪੀ ਲੈ ਚਾਹ। ਤੇਰੇ ਪਾ ਕਿੰਨਾ ਕੁ ਕਰਨਾ?
ਹੈਗੀਆਂ ਛੇ ਕੁ ਪਰਚੀਆਂ ਹੈਗੀਆਂ।
ਛੇ ਰਹਿ ਕਹਿ ਲਾਤੀਆਂ,
ਤਿੰਨ ਆ ਗਈਆਂ।
ਤਿੰਨ ਆ ਗਿਆ, ਸਾਡੀ ਵੀ ਤੀਹ ਹੈ। ਇੱਕ ਅਸੀਂ ਸਲਾਣਾ ਲਾਏ ਪਹਿਲਾ ਗੇੜਾ ਸ਼ੁਰੂ ਸ਼ੁਰੂ ਮੈਂ ਸਲਾਣਾ ਲਾਇਆ ਸੀ।
ਅੱਛਾ ਜੀ। ਠੀਕ ਹੈ। ਕੁਛ ਬੀਜਿਆ ਹੋਣਾ ਫਿਰ?
ਕੁਛ ਵੀ ਨਹੀਂ ਬੀਜਿਆ ਨਾ, ਮੈਂ ਮੱਕੀ ਲਾਉਂਗੇ ਹੁਣ, ਵਿਹਲਾ ਪਿਆ।
ਵੈਸੇ ਹੀ।
ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਗੰਨਾ ਹੀ ਲਾ ਦਿੰਦੇ।
ਹੂੰ।
ਚਲੋ ਜੀ, ਚੱਲਦੇ ਆ ਫਿਰ।
ਐਂ ਤਾਂ ਠੀਕ ਹੈ।
ਮੱਕੀ ਦਾ ਆਇਆ, ਮੈਂ ਕਹਿੰਦਾ ਮੈਂ ਗੰਨਾ ਹੀ ਲਾ ਦੇਵਾਂ ਹੁਣ ਤਾਂ ਮੱਕੀ ਨੂੰ ਵੀ, ਫਿਰ ਜੀਰੀ ਲਾਉਣੀ ਪੈਣੀ।
ਜਿਹਦੇ ਮੈਂ ਦੋ ਸਾਲ ਗੰਨਾ ਹੋ ਲਿਆ, ਉਹਦੇ ਮੈਂ ਤਾਂ ਮੱਕੀ ਲਾ ਲਵੇ। ਠੀਕ ਹੈ। ਜਿਹਦੇ ਮਾ ਮਹਾਰਾਜ ਕਲੇਰ ਸਾਹਿਬ, ਕਿਆ ਹਾਲ ਹੈ ਜੀ? ਮੈਂ ਠੀਕ ਹੈ ਜੀ, ਤੁਸੀਂ ਸੁਣਾਓ? ਹਾਂ, ਠੀਕ ਠਾਕ ਹੈ ਬਾਈ।
ਮਿੱਠਾ ਹੈ ਉਹ ਵਿੱਚ ਤੇ ਚਾਕਲੇਟ ਜੀ ਵਾਲਾ ਤਾਂ ਲੱਗੀ ਵੀ ਹੈ।
ਹੂੰ।
ਭੁੱਖ ਲੱਗੀ ਵੀ ਇਹਨੂੰ।
ਹੂੰ, ਤਾਂ ਹੀ ਲੱਗੀ ਵੀ ਹੈ। ਵਿੱਚ ਮਾੜਾ ਮੋਟਾ ਮਿਲ ਗਿਆ ਹੋਣਾ ਕੁਛ ਖਾਣੇ ਨੂੰ। ਕਿਤੇ ਮੈਂ ਆਪਾਂ ਤਾਂ ਸੋਚਿਆ ਵੀ ਕਿਤੇ ਆਲਣੇ ਨੂੰ ਲੈ ਕੇ ਜਾਊਗੀ, ਪਰ ਉਹ ਵਿਚਾਰੀ ਭੁੱਖ ਮਾ ਕਾਂਟੋ ਹੈ।
ਮਹਾਰਾਜ ਕਲੇਰ ਸਾਹਿਬ, ਕਿਆ ਹਾਲ ਹੈ ਜੀ? ਬਸ ਠੀਕ ਹੈ ਜੀ, ਤੁਸੀਂ ਸੁਣਾਓ? ਹਾਂ, ਠੀਕ ਠਾਕ ਹੈ ਬਾਈ।
ਮਿੱਠਾ ਹੈ ਉਹ ਵਿੱਚ ਤੇ ਚਾਕਲੇਟ ਜੀ ਵਾਲਾ, ਤਾਂ ਲੱਗੀ ਵੀ ਹੈ।
ਹੂੰ। ਭੁੱਖ ਲੱਗੀ ਵੀ ਇਹਨੂੰ।
ਹੂੰ, ਤਾਂ ਹੀ ਲੱਗੀ ਵੀ ਹੈ। ਵਿੱਚ ਮਾੜਾ ਮੋਟਾ ਮਿਲ ਗਿਆ ਹੋਣਾ ਕੁਛ ਖਾਣੇ ਨੂੰ। ਕਿਤੇ ਮੈਂ ਆਪਾਂ ਤਾਂ ਸੋਚਿਆ ਵੀ ਕਿਤੇ ਆਲਣੇ ਨੂੰ ਲੈ ਕੇ ਜਾਊਗੀ, ਪਰ ਉਹ ਵਿਚਾਰੀ ਭੁੱਖ ਮਾ ਕਾਂਟੋ ਹੈ।
ਲੋ ਜੀ, ਤੜਕੇ ਦਾ ਟਾਈਮ ਹੋ ਗਿਆ, ਤਿੰਨ ਵੱਜ ਗਏ ਤਕਰੀਬਨ। ਆਪਣੀ ਟਰਾਲੀ ਲੱਗ ਗਈ ਉਤਰਨ। ਆਹ ਚੈਨ ਚੱਲ ਰਹੀ ਹੈ।